Hello guys, welcome to my new vlog ਤੇ ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ ਦੋ ਦਿਨ ਤੋਂ ਬਾਅਦ, ਕਿਉਂਕਿ ਦੋ ਦਿਨ ਹੋ ਗਏ ਮੈਂ ਜਾਣਾ ਬਾਰਾਂ ਘੰਟੇ ਡਿਊਟੀ ਲਾਉਣ ਡਿਆ, ਇਹਦਾ ਕਰਕੇ ਵਲੌਗ ਨਹੀਂ ਬਣ ਰਿਹਾ। ਤੇ ਅੱਜ ਮੈਂ ਘਰੇ ਆ, ਅੱਜ ਬਣਾਉਂਦੇ ਵੀਡੀਓ, ਅੱਜ ਵੀਡੀਓ ਮਤਲਬ ਵਲੌਗ ਬਣਾਉਂਦੇ ਦੁਬਾਰਾ। ਆਹ ਖਲੋਤਾ ਇੰਦਰ।
ਹੋਰ ਕੀ ਹਾਲ ਚਾਲ ਦੋਸਤੋ?
ਹਾਂ, ਤੇ ਵੇਹਨੇ ਕੀ ਕਰਦੇ ਅੱਜ, ਕੰਮ ਤੇ ਕੋਈ ਹੈਗਾ ਨਹੀਂ ਹੋਰ, ਕਿਉਂਕਿ ਕੰਮ ਜਿਹੜਾ ਹੈਗਾ ਛੱਡਤਾ ਹੁਣ ਉਹ, ਤੇ ਨਵਾਂ ਕੰਮ ਲੱਭਦੇ ਕੋਈ ਫੇਰ ਉੱਥੇ ਜਾਂਦੇ ਆ। ਕੀ ਕਹਿਣਾ ਚਾਹੋਗੇ ਭਾਈ ਲੋਕ ਜਾਂ ਫਿਰ?
ਕਹਿਣਾ ਕੂਣਾ ਕਹਿਣਾ ਇਹੋ ਹੀ ਆ, ਹੁਣ ਤੁਰੀਏ ਫਿਰੀਏ ਤੇ ਟਾਈਮ ਵੇਖੀਏ, ਯੂਨਿਟ ਵੀ ਚੈੱਕ ਕਰਨੇ ਜੇ ਮੀਟਰ ਦੇ।
ਹਾਂ, ਚੱਲ ਵੇਹਨੇ, ਯੂਨਿਟ ਵੀ ਚੈੱਕ ਕਰ ਲਈ ਨਾਲੇ ਮੀਟਰ ਦੇ। ਸੱਤ ਵਜੇ ਚੱਲੇ ਨੇ,
ਇਹ ਸੱਤ ਵਜੇ, ਸੱਤ ਵਜੇ ਕਰਾਂਗੇ, ਪਤਾ ਨਹੀਂ ਕਿੰਨਾ ਵੇਖ ਲੈਂਦੇ ਕਿੰਨਾ ਟਾਈਮ ਹੋਇਆ ਆਪਾਂ।
ਸਾਢੇ ਛੇ ਹੋਏ ਜਿਹੜੇ, ਛੇ ਵੱਜ ਗਏ, ਉਹੀ ਸਾਢੇ ਛੇ ਹੋ ਗਏ, ਛੇ ਇਕੱਤੀ।
ਸਾਢੇ ਛੇ ਹੋਏ ਜੇ ਪੂਰੇ ਯਾਰ।
ਚਲੋ ਮਿਲਦੇ ਤੁਹਾਨੂੰ ਹਾਂ, ਤੇ ਆਹ ਬਾਪੂ ਬਹੁਤ ਪੁਰਾਣਾ ਸਾਡੇ ਪਿੰਡ, ਇਹ ਨਾਖਾਂ ਨਾਖਾਂ ਵੇਚਦਾ ਬਾਪੂ।
ਬਾਅਦ ਚ।
ਸੋ ਗਾਇਸ, ਹੁਣ ਪਹੁੰਚ ਗਏ ਬਾਬਾ ਸ਼ੇਖ ਪਤਾ ਜੀ ਮੱਥਾ ਟੇਕਣਾ। ਕਿਹੜਾ ਵਾ?
ਖੀਰ ਨਹੀਂ ਹੈਗੀ ਅੱਜ।
ਇੱਕ ਮਿੰਟ, ਉਹ ਮੁੰਡਾ ਬੁਲਾਉਂਦਾ, ਤੁਹਾਨੂੰ ਪਤਾ ਦੱਸਿਆ ਦੁਕਾਨਾਂ ਵਾਲੇ ਜਾਣਦੇ ਆ। ਚਲੋ ਮੁੰਡੇ ਨੂੰ ਮਿਲ ਹੀ ਲਈਏ। ਉਦਾਂ ਪਲਾਨ ਨਹੀਂ ਸੀ ਆਉਂਦਾ ਤੇ ਚਲੋ ਪਾਰਸ ਨੇ ਮਾਰੀ ਆਵਾਜ਼ ਵੀ ਚੱਲੀਏ, ਛੇ ਵਜੇ ਹੋ ਗਈ ਏ। ਤੇ ਚਲ ਮਹਾਰਾਜ ਨੇ ਫਿਰ ਉਹ ਕਹਿੰਦਾ ਸਬਾਬੀ ਬਣ ਗਿਆ ਉਧਰ ਵਾਂਗੂ ਜਿੱਦਾਂ ਦੇ ਗਏ ਹਾਂ ਹਰਿਮੰਦਰ ਸਾਹਿਬ,
ਲਾਗੇ ਤੁਹਾਨੂੰ ਪਤਾ ਖਰਾਬ ਹੋ ਜਾਈਦਾ ਵਾ।
ਸਾਡੇ ਲਾਗੇ ਪੈਂਦਾ, ਅਸੀਂ ਆ ਹੀ ਜਾਂਦੇ ਯਾਰ ਮੱਥਾ ਮੱਥਾ ਟੇਕਣ ਮਹਾਰਾਜ ਦੇ। ਮਿਲਦੇ ਆ ਉਹ ਮੁੰਡੇ ਖਲੋਤੇ ਆਪਣੇ ਯਾਰ ਬੇਲੀ ਮਿੱਤਰ ਪਿਆਰੇ। ਹਾਂ, ਕਿੱਦਾਂ ਮਨਜਿੰਦਰ? ਹੋ ਵੀਰ ਕੀ ਹਾਲ ਈ?
ਹੋਰ ਫਿਰ ਬਣਾਉਂਦੇ ਵਲੌਗ ਵਲਾਗ।
ਆਹੋ, ਵਲੌਗ ਬਣਾਉਣ ਡਏ ਆ, ਚੱਲਣ ਡਿਆ। ਉਦਣ ਆਏ ਹਾਂ ਤੇ ਖੁੱਲ੍ਹਾ ਨਹੀਂ ਮਹਾਰਾਜ ਦਾ ਦਰਵਾਜ਼ਾ ਚਿਰਾਗਾਂ ਵਾਲਾ। ਗਾਇਸ, ਵੇਖੋ ਦਰਬਾਰ ਮਹਾਰਾਜ ਜੀ ਦਾ।
ਦਸ ਮਿੰਟ ਬੈਠ ਜਾ
ਹਾਂ ਕਰੂੰ ਸ਼ੁਕਰ।
ਕਿੰਨਾ ਸੋਹਣਾ ਲੱਗਣ ਡਿਆ
ਅੱਧੇ ਉਹ ਨਹਾਣ ਕੇ
ਆਪਣੇ ਪਿੰਡੋਂ ਦੀਦਾ ਪੂਰਾ ਦਰਬਾਰ ਮਹਾਰਾਜ ਦਾ ਇਹ। ਬਾਲੇ ਉੱਤੋਂ ਆਪਣੇ ਪਿੰਡੋਂ ਕਹਿੰਦਾ ਗੁੰਮਤ ਦਾ ਦੀਦਾ ਉੱਪਰਲਾ,
ਰਾਤ ਨੂੰ ਦੀਦਾ ਜਗਦਾ
ਰਾਤ ਨੂੰ ਦੀਦਾ ਜਗਦਾ।
ਮੈਂ ਉਤੋਂ ਸੜਕ ਤੋਂ
ਚਲੋ ਹੁਣ ਜਾਂਦੇ ਬਾਬੇ ਦਾਨੇ ਸ਼ਾਹ ਜੀ। ਨਾ ਯਾਰ।
ਯਾਰ ਉਹਨੂੰ ਆਪਣੇ
ਹਾਂਜੀ, ਸੋ ਗਾਇਸ ਹੁਣ ਆ ਗਿਆ ਬਾਬੇ ਦਾਨੇ ਸ਼ਾਹ ਜੀ ਦਾ ਦਰਬਾਰ। ਤੁਹਾਨੂੰ ਇੱਕ ਦਿਨ ਪਹਿਲਾਂ ਇੰਦਰ ਨੇ ਆਪਣੇ ਵਲੌਗ 'ਚ ਤੇ ਕਿਹਾ ਹੀ ਕਿਹਾ ਸੀ, ਤੇ ਅੱਜ ਮੈਂ ਵੀ ਚਲੋ ਵਿਖਾਉਣਾ ਬਾਬੇ ਦਾਨਾ ਸ਼ਾਹ ਦਾ, ਬਾਬਾ ਦਾਨਾ ਸ਼ਾਹ ਜੀ ਦਾ ਦਰਬਾਰ। ਭਾਲੇ ਆ ਵੀ ਰਾਹ ਘੱਟ ਹੈ ਲੰਘਣ ਨੂੰ, ਆਹ ਵੇਖੋ ਵੱਟ ਜੀ ਆ। ਇੱਧਰ ਵੀ ਝੋਨਾ ਲੱਗਾ ਵਾ ਫਸਲ ਹੈ, ਇੱਧਰ ਵੀ ਫਸਲ ਹੈ ਝੋਨਾ। ਆਵੇ ਕਿੱਦਾਂ ਮਤਲਬ ਵੀ ਉੱਤੇ ਤਰੇਲ ਜੀ ਪੈ ਗਈ ਸਾਰੇ। ਤੇ ਆ ਅੱਗੇ ਜਾਂਦੇ ਇੰਦਰ ਹੋਣੀ। ਤੇ ਚਲੋ ਟੇਕਦੇ ਮੱਥਾ, ਨਾਲ ਤੁਹਾਨੂੰ ਕਰਾਉਣੇ ਦਰਸ਼ਨ ਮਹਾਰਾਜ ਜੀ ਦੇ। ਹਾਂਜੀ, ਪਹਿਲਾਂ ਹੁੰਦੀ ਸੀ ਇਹਦਾ ਸੰਗ ਜੀ ਆਉਂਦੀ ਹੁੰਦੀ ਸੀ ਵੀਡੀਓ ਬਣਾਉਣ ਤੋਂ ਪਾਰਸ, ਹੁਣ ਨਹੀਂ ਦਿੰਦੇ ਹੋਈ।
ਮੈਨੂੰ ਥੋੜੀ
ਹੁਣ ਆਮ ਆਮ ਜੀ ਗੱਲ ਹੋ ਗਈ ਆ ਇਹ।
ਸੌ ਵਲੌਗ ਪਾ ਦੇ ਲੱਗੇ ਹੁੰਦੇ ਸੀ ਸੰਗਾਂ ਦੇ।
ਸੌ ਵਲੌਗ ਕਾਕਾ ਸੁੱਟਦੇ ਲੱਗਾ ਵਾ ਕੁਲਵਿੰਦਰ।
ਅਬ ਕੈਸੀ ਸੰਗ ਰਹੀ?
ਮੈਂ ਪੰਦਰਾਂ ਵੀਹ ਤੇ ਮੈਂ ਪਾਤੀਆਂ, ਤੇ ਪੰਦਰਾਂ ਵੀਹ ਵੀਡੀਓ ਤੇ ਮੈਂ ਲਗਾਤਾਰ ਪਾਤੀਆਂ। ਸੋ ਗਾਇਸ ਆ ਗਿਆ ਪੀਰ ਬਾਬਾ ਦਾਨੇ ਸ਼ਾਹ ਜੀ ਦਾ ਦਰਬਾਰ, ਮਗਰੋਂ ਚੱਲ ਕੇ ਤੇ ਆ ਗਏ।
ਇਹ ਵੀ ਚੱਲ ਜਾਣਾ।
ਹਾਂ, ਆਗੇ ਵੀ ਜਾਏਂਗੇ।
आगे भी जाएंगे, बहुत आगे जाएंगे।
ਕਲਿੱਪ ਲੈ ਲਈ ਮੈਂ ਤੇਰੇ ਕੋਲ ਸੈਂਡ ਕਰਾ ਲਵਾਂ।
ਹਨੇਰਾ ਹੋ ਗਿਆ ਨਾ, ਇਹਦਾ ਕਰਕੇ ਫਿਰ ਸਾਫ਼ ਨਹੀਂ ਬਣਦੀ ਵੀਡੀਓ।
ਚੱਲਾਂ ਕਿੱਥੇ ਕੁ ਲਾਈਏ?
ਇੱਥੇ ਲਾ ਦੋਗੇ ਮੱਥਾ ਟੇਕਣਾ।
ਹੁਸਨ ਓਏ, ਹੁਸਨ ਕੀ ਕਰਨ ਡਿਆ? ਇੱਧਰ ਨਹੀਂ ਵਰਤਾਉਣੇ।
ਸੋ ਹੇ ਗਾਇਸ, ਬਾਬਾ ਸ਼ੇਖ ਪਤਾ ਜੀ ਤੋਂ ਤੇ ਅਸੀਂ ਆ ਗਏ ਹਾਂ। ਹੁਣ ਮੈਂ ਲੈ ਕੇ ਆਇਆ ਦੁੱਧ, ਦੁੱਧ ਲੈ ਕੇ ਹੁਣ ਫ੍ਰੀ ਹੋ ਗਏ, ਦੁੱਧ ਲੈ ਕੇ ਹੁਣ ਚੱਲੇ ਬਾਬਾ ਜੀ ਘਰੇ ਮੱਥਾ ਟੇਕਣਾ, ਕਿਉਂਕਿ ਅੱਜ ਇਹ ਵੀਰਵਾਰ, ਮੈਂ ਮੱਥਾ ਟੇਕ ਆਈਏ। ਤੇ ਇਸੇ ਨਾਲ ਮਤਲਬ ਵੀ ਮਨ ਹੌਲਾ ਹੋ ਜਾਂਦਾ, ਗੱਲ ਨਹੀਂ ਗੱਲਾਂ ਬਾਤਾਂ ਕੀਤੀਆਂ ਕਿਸੇ ਨਾਲ, ਜਿਹੜਾ ਮਨ ਤੇ ਪ੍ਰੈਸ਼ਰ ਹੁੰਦਾ ਵਾ, ਟੈਨਸ਼ਨ ਹੈ ਨਾ ਹੁੰਦੀ ਬੰਦੇ ਦੇ, ਤੇ ਉਹ ਹੋ ਜਾਂਦੀ ਕਲੀਅਰ ਹੋ ਜਾਂਦੀ ਹੈ, ਹੌਲਾ ਹੋ ਜਾਂਦਾ ਮਨ। ਵੈਸੇ ਚਾਰ ਗੱਲਾਂ ਕਰਾਂਗੇ ਯਾਰ, ਸੁਣਾਂਗੇ ਇੱਕ ਚੰਗੀਆਂ ਚੰਗੀਆਂ, ਪੋਜ਼ੀਟਿਵ ਵਾਈਬ ਆਊਗੀ। ਤੇ ਹੁਣ ਮਿਲਦੇ ਹਾਂ ਬਾਬਾ ਜੀ ਦੇ ਘਰੇ। ਮੱਛਰ ਪੈ ਗਿਆ ਮੂੰਹ ਮੂੰਹ 'ਚ ਮੱਛਰ ਪੈ ਗਿਆ।
ਆ ਬਾਬਾ ਜੀ ਦਰਬਾਰ ਤੇ ਕੁੱਤੀ ਇਦਾਂ ਰਹਿੰਦੀ ਆ, ਹੈਗੀ ਤੇ ਵਾਰਾ ਵਾ। ਪ੍ਰਸ਼ਾਦ ਖਾਣ ਆਉਂਦੀ ਹੈ ਮਹਾਰਾਜ ਦੇ ਘਰੇ। ਰੋਟੀ ਰਾਟੀ ਖਾ ਪਾਉਂਦੇ ਬਾਬਾ ਜੀ ਇਹਨੂੰ ਤੇ ਆ ਜਾਂਦੀ ਹੈ। ਡੱਬੇ ਵਾਲਾ ਨਹੀਂ ਖਾਧਾ ਇਹਨੇ। ਇਹਨੇ ਕਿਹਾ ਵਾ ਵੀ ਅੰਦਰੋਂ ਦਰਬਾਰ ਚ ਲੈ ਕੇ ਦੋ ਪ੍ਰਸ਼ਾਦ, ਮੈਂ ਉਹ ਖਾਣਾ। ਡੈਡੀ ਨੇ ਫਿਰ ਸਾਈਡ ਤੇ ਪ੍ਰਸ਼ਾਦ ਲੈ ਕੇ ਦਰਬਾਰ ਚ ਪਾਇਆ ਅੰਦਰੋਂ ਤੇ ਉਹ ਖਾਧਾ ਇਹਨੇ। ਹਾਂ, ਡੱਬੇ ਵਾਲਾ ਨਹੀਂ ਖਾਧਾ। ਡੱਬੇ ਵਾਲਾ ਅੰਦਰੋਂ ਟੱਪ ਚ ਲੈ ਕੇ ਪਾਇਆ ਇਹਨਾਂ ਨੂੰ। ਹੁਣ ਖਾਣ ਦੀ ਪ੍ਰਸ਼ਾਦ ਕਿੱਦਾਂ ਵੇਖੋ, ਇਹ ਵੇਖਣ ਦੀ ਪਛਾਣ ਨੂੰ। ਇਹ ਐਵੇਂ ਸਾਡਾ ਮਹਾਰਾਜ ਤਰੰਗ ਆ। ਸੋ ਕਹਿੰਦੇ ਤੁਹਾਨੂੰ ਕਹਿਣਾ ਬੱਬੂ ਵਿਖਾਊਂ ਜਾ ਕੇ ਬਾਬਾ ਜੀ ਦਾ। ਬੱਬੂ ਤੇ ਸੁੱਤਾ ਪਿਆ ਤੇ ਆਹੋ, ਤੇ ਯਾਰ ਮੱਛਰਦਾਨੀ ਦਾ ਕਰਕੇ ਦਿਖਣਾ ਨਹੀਂ ਸੁੱਤਾ। ਪੰਘੂੜੇ ਝੂਟੇ ਲੈਣ ਦੇ ਨਾਲੇ।
ਹੋਰ ਖਾਣਾ? ਹੋਰ ਲਿਆਵਾਂ?
ਚਲੋ ਵੀ ਮਿੱਤਰੋ, ਹੁਣ ਚਲੀਏ ਘਰ। ਵਾਹ ਚਿਰ ਵਲੌਗ ਨਾਲ ਵਲੌਗ ਫੇਰ ਟਕਰਾਉਣ ਡਿਆ ਅੱਜ। ਚਲੋ ਮਿੱਤਰੋ, ਹੁਣ ਚੱਲਦੇ ਆਂ ਘਰ ਤੇ ਆਹ ਚਰਦੇ ਆਏ, ਗਿਆਰਾਂ ਵੱਜ ਗਏ ਰਾਤ ਦੇ, ਗਿਆਰਾਂ ਵਜੇ ਆ ਤੇ ਹੁਣ ਚੱਲੀਏ ਘਰ ਨੂੰ, ਜਾ ਕੇ ਵਲੌਗ ਐਂਡ ਕਰਦੇ ਆਂ। ਰੋਟੀ ਖਾਣੀ ਹੁਣ ਘਰੋਂ ਜਾ ਕੇ, ਫਿਰ ਗਾਲਾਂ ਹੀ ਫਿਰਨੀਆਂ ਮੰਮੀ ਕੋ, ਕਿਉਂਕਿ ਬੜੇ ਚਿਰ ਦੇ ਆਏ ਆ। ਗਿਆਰਾਂ ਵੱਜ ਗਏ ਇੱਥੇ, ਲੰਗਰ ਬੰਦ ਹੋਣਾ ਸਾਡਾ, ਰੋਟੀ ਖਾਣੀ ਸੀ ਤੇ।
ਕਿਤੇ ਲੰਗਰ ਨਾ ਬੰਦ ਹੋ ਜਾਏ ਡੈਡੀ ਨੇ ਕਹਿਣਾ। ਉਹ ਇਹ ਗੱਲ ਬਾਤੀ ਤਾਂ ਮੰਮੀ ਨੇ ਫਿਰ ਗਾਲਾਂ ਕੱਢਣੀਆਂ।
ਆਹੋ,
ਹੁਣ ਤੇ ਕੱਢਣੀਆਂ ਨੇ, ਆਪ ਬਲੌਗ ਵੇਖ ਕੇ ਵੀ ਕੱਢਣੀਆਂ।
ਕੋਈ ਨਹੀਂ, ਬਹੁਤ ਬਾਅਦ ਦੀਆਂ ਗੱਲਾਂ ਬਾਅਦ ਹੋਣਗੀਆਂ। ਸੋ ਗਾਇਸ, ਅੱਜ ਦਾ ਵਲੌਗ ਇੱਥੇ ਐਂਡ ਕਰਦਾ। ਚੰਗਾ ਲੱਗਾ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਓਨੇ ਦੇਰ ਲਈ ਬਾਏ ਬਾਏ।